ਪੰਜਾਬ ਦੇ ਪਿੰਡਾਂ-ਪਿੰਡਾਂ ਵਿੱਚ ਭਾਜਪਾ ਦਾ ਵਿਰੋਧ ਹੋ ਰਿਹਾ, ਜਿਸ ਦੇ ਚੱਲਦਿਆਂ ਉਮੀਦਵਾਰ ਵੀ ਕਾਫੀ ਪਰੇਸ਼ਾਨ ਨੇ। ਹੁਣ ਭਾਜਪਾ ਦੇ ਬੁਲਾਰੇ ਹਰਜੀਤ ਸਿੰਘ ਨੇ ਕਿਸਾਨਾਂ ਨੂੰ ਬਹੁਤ ਕੁਝ ਆਖਿਆ। ਜੀ ਹਾਂ, ਭਾਜਪਾ ਦੇ ਬੁਲਾਰੇ ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਕਿਸਾਨਾਂ ਨੂੰ ਵਿਰੋਧ ਕਰਨ ਦਾ ਅਧਿਕਾਰ ਹੈ, ਪਰ ਕਿਸੇ ਦਾ ਰਾਹ ਰੋਕਣ ਦਾ ਅਧਿਕਾਰ ਉਹਨਾਂ ਨੂੰ ਨਹੀਂ ਹੈ। ਜੀ ਹਾਂ, ਹਰਜੀਤ ਗਰੇਵਾਲ ਨੇ ਕਿਹਾ ਕਿ ਵੋਟ ਪਾਉਣੀ ਹੋਈ ਤਾਂ ਪਾਇਓ, ਨਹੀਂ ਪਾਉਣੀ ਤਾਂ ਸਾਨੂੰ ਵੋਟ ਨਾ ਪਾਇਓ, ਪਰ ਤੁਹਾਨੂੰ ਸਾਡਾ ਰਾਹ ਰੋਕਣਾ ਨਹੀਂ ਚਾਹੀਦਾ, ਅਸੀਂ ਵੀ ਪਿੰਡਾਂ ਤੋਂ ਆ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਸਵਾਲਾਂ ਦਾ ਜਵਾਬ ਉਹਨਾਂ ਨੇ ਦਿੱਤਾ ਸੀ, ਜਿਸ ਤੇ ਕਿਸਾਨ ਸੰਤੁਸ਼ਟ ਵੀ ਹੋਏ ਸੀ। ਭਾਜਪਾ ਨੂੰ ਵੋਟਾਂ ਦੀ ਉਹਨਾਂ ਨੇ ਕਿਹਾ ਕਿ ਅਸੀਂ ਅਪੀਲ ਕਰਾਂਗੇ, ਪਰ ਇਹ ਕਿਸਾਨਾਂ ਨੂੰ ਪਤਾ ਹੋਏਗਾ ਕਿ ਭਾਜਪਾ ਨੂੰ ਵੋਟ ਪਾਉਣੀ ਹੈ ਜਾਂ ਨਹੀਂ ਪਾਉਣੀ। ਜੀ ਹਾਂ, ਉਹਨਾਂ ਨੇ ਕਿਹਾ ਕਿ ਭਾਜਪਾ ਨੂੰ ਜੇਕਰ ਉਹ ਵੋਟ ਨਹੀਂ ਪਾਉਣਾ ਚਾਹੁੰਦੇ ਤਾਂ ਇਹ ਕਿਸਾਨਾਂ ਦਾ ਹੱਕ ਹੈ। ਹਰਜੀਤ ਗਰੇਵਾਲ ਨੇ ਕਿਹਾ ਕਿ ਕਿਸਾਨ ਇੱਕ ਪਵਿੱਤਰ ਸ਼ਬਦ ਹੈ, ਇਸ ਲਈ ਇਸ ਦੀ ਪਵਿੱਤਰਤਾ ਨੂੰ ਕਾਇਮ ਰੱਖਿਆ ਜਾਣਾ ਚਾਹੀਦਾ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਅੱਜ ਕਿਸਾਨ ਜਥੇਬੰਦੀਆਂ ਨੇ ਫੇਰ ਕਿਹਾ ਕਿ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਓਪਨ ਡਿਬੇਟ ਲਈ ਸੱਦਾ ਦਿੰਦੇ ਹਾਂ, ਤੇ ਮੈਂ ਇਹ ਸਮਝਦਾ ਕਿ ਉਹ ਤਾਂ ਪੋਲੀਟੀਕਲ ਪਾਰਟੀਆਂ ਦੀ ਆਪਣੀ ਇੱਛਾ ਤੇ ਹੁੰਦਾ, ਕੋਈ ਜ਼ਬਰਦਸਤੀ ਤਾਂ ਹੈ ਨਹੀਂਗਾ। ਪਰ ਬੀਜੇਪੀ ਦੀ ਇੱਕ ਅਲੱਗ ਪ੍ਰਸਥਿਤੀ ਹੈ। ਬੀਜੇਪੀ ਦਾ ਇਹ ਜਗ੍ਹਾ ਜਗ੍ਹਾ ਵਿਰੋਧ ਕਰਦੇ ਆ, ਵਿਰੋਧ ਕਰਨ ਦਾ ਅਧਿਕਾਰ ਆ ਡੈਮੋਕ੍ਰੇਸੀ 'ਚ, ਪਰ ਕਿਸੇ ਦਾ ਰਸਤਾ ਰੋਕਣ ਦਾ, ਕਿਸੇ ਤੇ ਹਮਲਾ ਕਰਨ ਦਾ ਅਧਿਕਾਰ ਨਹੀਂ ਹੈ। ਉਹ ਜ਼ਰੂਰ ਇਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਸਾਡੇ ਲਈ ਵੋਟਾਂ ਨਾ ਪਾਓ, ਇਹਦੀ ਅਪੀਲ ਕਰ ਸਕਦੇ ਆ, ਪਰ ਦੇਸ਼ ਦਾ ਕਿਸਾਨ ਸਾਡੇ ਨਾਲ ਆ, ਮੈਂ ਫਿਰ ਕਹਿਣਾ, ਔਰ ਪੰਜਾਬ ਦਾ ਕਿਸਾਨ ਵੀ ਸਾਡੇ ਨਾਲ ਹੈ। ਇਹ ਕਿਸਾਨ ਜਥੇਬੰਦੀਆਂ ਦਾ ਕੰਮ ਆ ਜਿਹੜੀਆਂ ਸਿਆਸਤ ਤੋਂ ਪ੍ਰੇਰਿਤ ਗੱਲ ਕਰਦੀਆਂ ਨੇ। ਅਸੀਂ ਇਹਨਾਂ ਦੇ ਬਹੁਤ ਜਗ੍ਹਾ ਮੇਰੇ ਨਾਲ ਮਹਿਲ ਕਲਾਂ ਬੈਠੇ, ਉੱਥੇ ਮੈਂ ਇਹਨਾਂ ਦੇ 11 ਸਵਾਲਾਂ ਦੇ ਵੀ ਜਵਾਬ ਦਿੱਤੇ, ਸੈਟੀਸਫਾਈ ਵੀ ਹੋਏ। ਔਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ, ਜਗ੍ਹਾ ਜਗ੍ਹਾ ਇਹੀ ਕੰਮ ਕਰਦੇ ਆ, ਔਰ ਫਿਰ ਕਿਹਾ ਕਿ ਅਸੀਂ ਤਾਂ ਮੋਦੀ ਜੀ ਦਾ ਵਿਰੋਧ ਕਰਨਾ, ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰਨਾ। ਵੀ ਵਿਰੋਧ ਕਰਨਾ ਕਰੋ, ਤੁਹਾਨੂੰ ਕੌਣ ਰੋਕਦਾ, ਪਰ ਤੁਹਾਨੂੰ ਹਮਲਾ ਕਰਨ ਦਾ ਅਧਿਕਾਰ ਨਹੀਂ, ਕਿਸੇ ਦਾ ਰਸਤਾ ਰੋਕਣ ਦਾ ਅਧਿਕਾਰ ਨਹੀਂ। ਅਸੀਂ ਪ੍ਰਚਾਰ ਕਰਦੇ ਹਾਂ, ਡੈਮੋਕ੍ਰੇਸੀ ਸਾਡਾ ਇਹ ਸੰਵਿਧਾਨਿਕ ਅਧਿਕਾਰ, ਸੰਵਿਧਾਨ ਤੇ ਹਮਲਾ ਹੋ ਰਿਹਾ। ਇਹ ਕੋਈ ਰਾਜਨੀਤਿਕ ਦਲ ਨਹੀਂ ਬੋਲ ਰਿਹਾ, ਬੜੇ ਖੁਸ਼ ਹੋ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣੇ, ਪਿੰਡਾਂ 'ਚ ਨਹੀਂ ਰਹੇ। ਅਸੀਂ ਪਿੰਡਾਂ ਦੇ ਰਹਿਣ ਵਾਲੇ ਹਾਂ। 26,000 ਬੂਥ ਨੇ ਪੰਜਾਬ ਦੇ, 19,000 ਬੂਥ ਬਣੇ ਹੋਏ ਆ, ਉਹ ਪਿੰਡਾਂ ਦੇ ਤਾਂ ਬਣੇ ਹੋਏ ਆ, ਪਿੰਡਾਂ 'ਚ ਹੀ ਰਹਿੰਦੇ ਆ ਸਾਡੇ ਲੋਕ, ਉਹਨਾਂ ਨੂੰ ਕਿੱਥੇ ਕੱਢੋਗੇ ਤੁਸੀਂ? ਤਾਂ ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਆ, ਔਰ ਇਹ ਵਿਚਾਰ ਕਰਕੇ ਜਾਖੜ ਸਾਹਿਬ ਇਹਦੇ ਤੇ ਜ਼ਰੂਰ ਦੱਸ ਦੇਣਗੇ ਕਿ ਅਸੀਂ ਜਾਣਾ ਜਾਂ ਨਹੀਂ ਜਾਣਾ। ਤੇ ਸਾਡੇ ਸਮੂਹਿਕ ਫੈਸਲੇ ਹੁੰਦੇ ਆ, ਕੋਈ ਇੱਕ ਵਿਅਕਤੀ ਫੈਸਲਾ ਨਹੀਂ ਲੈਂਦਾ। ਔਰ ਮੈਂ ਇਹ ਸਮਝਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਔਰ ਕਿਸਾਨ ਇੱਕ ਪਵਿੱਤਰ ਨਾਮ ਆ, ਇਸ ਪਵਿੱਤਰਤਾ ਨੂੰ ਆਪਣੇ ਮਨਸੂਬੇ ਸਾਧਣ, ਆਪਣੇ ਹਿੱਤ ਸਾਧਣ ਲਈ ਇਸਤੇਮਾਲ ਨਾ ਕਰੋ ਔਰ ਬਦਨਾਮ ਨਾ ਕਰੋ। ਮੈਂ ਇਹੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਔਰ ਅਸੀਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ।
ਹੱਥ ਜੋੜ ਕੇ ਅਸੀਂ ਵੋਟਾਂ ਮੰਗਣੀਆਂ ਨੇ, ਸਭ ਤੋਂ ਤੁਹਾਡੇ ਤੋਂ ਵੀ ਮੰਗਣੀਆਂ ਨੇ। ਤੁਸੀਂ ਪਾਉਣੀਆਂ ਹੁਣ ਪਾ ਦੇਣਾ, ਨਹੀਂ ਪਾਉਣੀਆਂ ਹੁਣ ਨਾ ਪਾਉਣਾ, ਪਰ ਇਦਾਂ ਹਮਲੇ ਕਰਨਾ, ਰਸਤੇ ਰੋਕਣਾ, ਪੰਜਾਬ ਦਾ ਮਾਹੌਲ ਖਰਾਬ ਕਰਨਾ, ਪੰਜਾਬ ਦੀ ਜਵਾਨੀ ਨੂੰ ਅੱਗੇ ਸੰਤਾਪ ਭੁਗਤਣ ਲਈ ਤਿਆਰ ਕਰਨਾ, ਮੈਂ ਸਮਝਦਾ ਇਹ ਮੰਦਭਾਗੀ ਗੱਲ ਆ ਔਰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਕਿਸਾਨੀ ਹਿੱਤਾਂ ਨਾਲ ਵੀ ਖਿਲਵਾੜ ਕਰ ਰਹੇ ਆ, ਉਹ ਵੀ ਨਹੀਂ ਕਰਨਾ ਚਾਹੀਦਾ। ਅੱਜ ਕਿਸਾਨ ਜਥੇਬੰਦੀਆਂ ਨੇ ਫੇਰ ਕਿਹਾ ਕਿ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਓਪਨ ਡਿਬੇਟ ਲਈ ਸੱਦਾ ਦਿੰਦੇ ਹਾਂ, ਤੇ ਮੈਂ ਇਹ ਸਮਝਦਾ ਕਿ ਉਹ ਤਾਂ ਪੋਲੀਟੀਕਲ ਪਾਰਟੀਆਂ ਦੀ ਆਪਣੀ ਇੱਛਾ ਤੇ ਹੁੰਦਾ, ਕੋਈ ਜ਼ਬਰਦਸਤੀ ਤਾਂ ਹੈ ਨਹੀਂਗਾ। ਪਰ ਬੀਜੇਪੀ ਦੀ ਇੱਕ ਅਲੱਗ ਪ੍ਰਸਥਿਤੀ ਹੈ। ਬੀਜੇਪੀ ਦਾ ਇਹ ਜਗ੍ਹਾ ਜਗ੍ਹਾ ਵਿਰੋਧ ਕਰਦੇ ਆ, ਵਿਰੋਧ ਕਰਨ ਦਾ ਅਧਿਕਾਰ ਆ ਡੈਮੋਕ੍ਰੇਸੀ 'ਚ, ਪਰ ਕਿਸੇ ਦਾ ਰਸਤਾ ਰੋਕਣ ਦਾ, ਕਿਸੇ ਤੇ ਹਮਲਾ ਕਰਨ ਦਾ ਅਧਿਕਾਰ ਨਹੀਂ ਹੈ। ਉਹ ਜ਼ਰੂਰ ਇਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਸਾਡੇ ਲਈ ਵੋਟਾਂ ਨਾ ਪਾਓ, ਇਹਦੀ ਅਪੀਲ ਕਰ ਸਕਦੇ ਆ, ਪਰ ਦੇਸ਼ ਦਾ ਕਿਸਾਨ ਸਾਡੇ ਨਾਲ ਆ, ਮੈਂ ਫਿਰ ਕਹਿਣਾ, ਔਰ ਪੰਜਾਬ ਦਾ ਕਿਸਾਨ ਵੀ ਸਾਡੇ ਨਾਲ ਹੈ। ਇਹ ਕਿਸਾਨ ਜਥੇਬੰਦੀਆਂ ਦਾ ਕੰਮ ਆ ਜਿਹੜੀਆਂ ਸਿਆਸਤ ਤੋਂ ਪ੍ਰੇਰਿਤ ਗੱਲ ਕਰਦੀਆਂ ਨੇ। ਅਸੀਂ ਇਹਨਾਂ ਦੇ ਬਹੁਤ ਜਗ੍ਹਾ ਮੇਰੇ ਨਾਲ ਮਹਿਲ ਕਲਾਂ ਬੈਠੇ, ਉੱਥੇ ਮੈਂ ਇਹਨਾਂ ਦੇ 11 ਸਵਾਲਾਂ ਦੇ ਵੀ ਜਵਾਬ ਦਿੱਤੇ, ਸੈਟੀਸਫਾਈ ਵੀ ਹੋਏ। ਔਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ, ਜਗ੍ਹਾ ਜਗ੍ਹਾ ਇਹੀ ਕੰਮ ਕਰਦੇ ਆ, ਔਰ ਫਿਰ ਕਿਹਾ ਕਿ ਅਸੀਂ ਤਾਂ ਮੋਦੀ ਜੀ ਦਾ ਵਿਰੋਧ ਕਰਨਾ, ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰਨਾ। ਵੀ ਵਿਰੋਧ ਕਰਨਾ ਕਰੋ, ਤੁਹਾਨੂੰ ਕੌਣ ਰੋਕਦਾ, ਪਰ ਤੁਹਾਨੂੰ ਹਮਲਾ ਕਰਨ ਦਾ ਅਧਿਕਾਰ ਨਹੀਂ, ਕਿਸੇ ਦਾ ਰਸਤਾ ਰੋਕਣ ਦਾ ਅਧਿਕਾਰ ਨਹੀਂ। ਅਸੀਂ ਪ੍ਰਚਾਰ ਕਰਦੇ ਹਾਂ, ਡੈਮੋਕ੍ਰੇਸੀ ਸਾਡਾ ਇਹ ਸੰਵਿਧਾਨਿਕ ਅਧਿਕਾਰ, ਸੰਵਿਧਾਨ ਤੇ ਹਮਲਾ ਹੋ ਰਿਹਾ। ਇਹ ਕੋਈ ਰਾਜਨੀਤਿਕ ਦਲ ਨਹੀਂ ਬੋਲ ਰਿਹਾ, ਬੜੇ ਖੁਸ਼ ਹੋ ਕਹਿੰਦੇ ਆ ਪਿੰਡਾਂ 'ਚ ਨਹੀਂ ਵੜਨ ਦੇਣੇ, ਪਿੰਡਾਂ 'ਚ ਨਹੀਂ ਰਹੇ। ਅਸੀਂ ਪਿੰਡਾਂ ਦੇ ਰਹਿਣ ਵਾਲੇ ਹਾਂ। 26,000 ਬੂਥ ਨੇ ਪੰਜਾਬ ਦੇ, 19,000 ਬੂਥ ਬਣੇ ਹੋਏ ਆ, ਉਹ ਪਿੰਡਾਂ ਦੇ ਤਾਂ ਬਣੇ ਹੋਏ ਆ, ਪਿੰਡਾਂ 'ਚ ਹੀ ਰਹਿੰਦੇ ਆ ਸਾਡੇ ਲੋਕ, ਉਹਨਾਂ ਨੂੰ ਕਿੱਥੇ ਕੱਢੋਗੇ ਤੁਸੀਂ? ਤਾਂ ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਆ ਔਰ ਇਹ ਵਿਚਾਰ ਕਰਕੇ ਜਾਖੜ ਸਾਹਿਬ ਇਹਦੇ ਤੇ ਜ਼ਰੂਰ ਦੱਸ ਦੇਣਗੇ ਕਿ ਅਸੀਂ ਜਾਣਾ ਜਾਂ ਨਹੀਂ ਜਾਣਾ। ਤੇ ਸਾਡੇ ਸਮੂਹਿਕ ਫੈਸਲੇ ਹੁੰਦੇ ਆ, ਕੋਈ ਇੱਕ ਵਿਅਕਤੀ ਫੈਸਲਾ ਨਹੀਂ ਲੈਂਦਾ। ਔਰ ਮੈਂ ਇਹ ਸਮਝਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ ਔਰ ਕਿਸਾਨ ਇੱਕ ਪਵਿੱਤਰ ਨਾਮ ਆ, ਇਸ ਪਵਿੱਤਰਤਾ ਨੂੰ ਆਪਣੇ ਮਨਸੂਬੇ ਸਾਧਣ, ਆਪਣੇ ਹਿੱਤ ਸਾਧਣ ਲਈ ਇਸਤੇਮਾਲ ਨਾ ਕਰੋ ਔਰ ਬਦਨਾਮ ਨਾ ਕਰੋ। ਮੈਂ ਇਹੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਔਰ ਅਸੀਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ। ਹੱਥ ਜੋੜ ਕੇ ਅਸੀਂ ਵੋਟਾਂ ਮੰਗਣੀਆਂ ਨੇ, ਸਭ ਤੋਂ ਤੁਹਾਡੇ ਤੋਂ ਵੀ ਮੰਗਣੀਆਂ ਨੇ। ਤੁਸੀਂ ਪਾਉਣੀਆਂ ਹੁਣ ਪਾ ਦੇਣਾ, ਨਹੀਂ ਪਾਉਣੀਆਂ ਹੁਣ ਨਾ ਪਾਉਣਾ, ਪਰ ਇਦਾਂ ਹਮਲੇ ਕਰਨਾ, ਰਸਤੇ ਰੋਕਣਾ, ਪੰਜਾਬ ਦਾ ਮਾਹੌਲ ਖਰਾਬ ਕਰਨਾ, ਪੰਜਾਬ ਦੀ ਜਵਾਨੀ ਨੂੰ ਅੱਗੇ ਸੰਤਾਪ ਭੁਗਤਣ ਲਈ ਤਿਆਰ ਕਰਨਾ, ਮੈਂ ਸਮਝਦਾ ਇਹ ਮੰਦਭਾਗੀ ਗੱਲ ਆ ਔਰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ। ਕਿਸਾਨੀ ਹਿੱਤਾਂ ਨਾਲ ਵੀ ਖਿਲਵਾੜ ਕਰ ਰਹੇ ਆ, ਉਹ ਵੀ ਨਹੀਂ ਕਰਨਾ ਚਾਹੀਦਾ।
Subscribe to One India channel and never miss an update.